ਜ਼ਿੰਦਗੀ ਦੇ ਤਰਵੰਜਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਜ਼ਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਬਿਆਨ ਕਰ ਰਹੇ ਹਨ। ਚੱਲੀ ਉਮਰ ਤਰਵੰਜਵੇਂ ਸਾਲ ਦੀ ਏ, ਤੁਰ ਕੇ ਆ ਗਿਆ ਲੰਬੜਾ ਪੰਧ ਬੰਦੇ। ਨਹੀਂ ਰੱਜਿਆ ਵਿਸ਼ੇ ਵਿਕਾਰ ਵੱਲੋਂ, ਉਖੜ ਗਏ ਨੇ ਮੁਖ ਚੋਂ ਦੰਦ ਬੰਦੇ। ਅਜੇ ਵਕਤ ਹੈ ਸਿਮਰ ਪਰਮਾਤਮਾ ਨੂੰ, ਸਾਰੀ ਉਮਰ ਤੈਂ ਪਿੱਟਿਆ ਧੰਦ ਬੰਦੇ। ਧੋ ਲੈ ਅਜੇ ਕਲਬੂਤ ਦੇ ਕੱਪੜੇ ਨੂੰ, ਸਾਰੀ ਉਮਰ ਤੈਂ ਮਿੱਧਿਆ ਗੰਦ ਬੰਦੇ। ਹੁਣ ਤੂੰ ਚੱਟ ਲੈ ਸਿੱਲਾਂ ਅਲੂਣੀਆਂ ਨੂੰ, ਖਾਧੀ ਮਿੱਠੜੀ ਬਹੁਤ ਕਲ ਗੁਲ ਕੰਦ ਬੰਦੇ। ਦਿਲੋਂ ਲਾਏ ਕੇ ਅਜੇ ਵੀ ਪਕੜ ਤੋਬਾ, ਲੈ ਲਿਆ ਜੱਗ ਤੋਂ ਬਹੁਤ ਆਨੰਦ ਬੰਦੇ। ਛੱਡ ਦੇ ਸਵਾਦ ਨੂੰ ਏਸ ਸਵਾਦ ਬਦਲੇ, ਉੱਜੜ ਗਈ ਜੇ ਵੇਖ ਸਰਹੰਦ ਬੰਦੇ। ਪਾਪਣ ਜੀਭ ਨੂੰ ਆਖ ਸਵਾਦ ਛੱਡ ਦੇ, ਖਾਧੀ ਬਹੁਤ ਹੈ ਜਾਨ ਤੇ ਕੰਦ ਬੰਦੇ। ਅਜੇ ਖਾਕੀਆ ਖਾਕਦਾਰ ਹੋ ਜਾ, ਬੜਾ ਹੋਇਆ ਤੂੰ ਕਦਰ ਬੁਲੰਦ ਬੰਦੇ। ਕਿਸੇ ਰੋਜ਼ ਨੂੰ ਜਗਤ ਸਰਾਂ ਵਿੱਚੋਂ ਪੈਣਾ ਵਾਂਗ ਮੁਸਾਫਰਾਂ ਪੰਧ ਬੰਦੇ। ਚਰਖਾ ਏਸ ਕਲਬੂਤ ਦਾ ਭੱਜ ਜਾਣਾ, ਟੁੱਟ ਜਾਵਣੇ ਦਮਾਂ ਦੇ ਤੰਦ ਬੰਦੇ। ਕੋਈ ਛੱਡਿਆ ਮਰਦ ਜਵਾਨ ਨਹੀਂ, ਬੁਰਾ ਕਾਲ ਭਗਵਾਨ ਦਾ ਫੰਦ ਬੰਦੇ। ਕਹੀ ਪਕੜ ਕੇ ਮੌਤ ਨੇ ਢਾਵਣੀ ਏ, ਨਾਜ਼ੁਕ ਬਦਨ ਸਰੀਰ ਦੀ ਕੰਧ ਬੰਦੇ। ਵਸਦੇ ਨਹੀਂ ਸਰੀਰ ਦੇ ਵਿੱਚ ਰਹਿਣੇ, ਕਦੀ ਹੋਵਣਾ ਦਮਾਂ ਨੇ ਬੰਦ ਬੰਦੇ। ਕਿਸੇ ਰੋਜ਼ ਬਿਸਤਰਾ ਖਾਕ ਹੋਣਾ, ਨਹੀਂ ਆਵਣੇ ਪਲੰਗ ਪਸੰਦ ਬੰਦੇ। ਹੀਰੇ ਹਰਨ ਦੇ ਵਾਂਗਰਾਂ ਵਿੱਚ ਫਸਣਾ, ਰੱਬ ਸੁੱਟਣਾ ਅਜਲ ਕਮੰਦ ਬੰਦੇ। ਦਇਆ ਸਿੰਘ ਨਾ ਚੌਦਵੀਂ ਰਾਤ ਰਹਿਣੀ, ਛਿਪ ਜਾਵਣਾ ਮੁਖੜਾ ਚੰਦ ਬੰਦੇ। ਦਇਆ ਸਿੰਘ ਨਾ ਚੌਦਵੀਂ ਰਾਤ ਰਹਿਣੀ, ਛਿਪ ਜਾਵਣਾ ਮੁਖੜਾ ਚੰਦ ਬੰਦੇ।